ਫਗਵਾੜਾ ਦੇ Law Gate ਪੈਂਦੇ ਫਰੈਂਡਸ ਕੈਫੇ ਵਿੱਚ ਇੱਕ ਨੌਜਵਾਨ ਦੀ ਲਾਸ਼ ਮਿਲੀ ਹੈ, ਜਿਸ ਦੀ ਪਹਿਚਾਣ ਸਮੀਰ ਮਨਜੂਰ ਸ਼ਾਹ ਵਾਸੀ ਜੰਮੂ ਕਸ਼ਮੀਰ ਹੈ। ਲਾਸ਼ ਦੇਖ ਕੇ ਪਤਾ ਲੱਗਦਾ ਹੈ ਕਿ ਇਹ ਲਾਸ਼ ਇੱਕ ਦਿਨ ਪੁਰਾਣੀ ਹੈ। ਇਸ ਮੌਕੇ ਜਦੋਂ ਪੀਜੀ ਦੇ ਮਾਲਕ ਸਾਕਸ਼ਾਤ ਚੋਪੜਾ ਨੇ ਕਮਰਾ ਜਾ ਕੇ ਖੋਲ੍ਹਿਆ ਤਾਂ ਪਤਾ ਲੱਗਿਆ ਲਾਸ਼ ਪੂਰੀ ਤਰ੍ਹਾਂ ਨਾਲ ਨੀਲੀ ਪਈ ਸੀ। ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਲਵਲੀ ਦਾ ਵਿਦਿਆਰਥੀ ਹੈ ਤੇ 4 ਸਾਲਾਂ ਤੋਂ ਇਸੇ ਹੀ ਪੀਜੀ ਵਿੱਚ ਰਹਿ ਰਿਹਾ ਸੀ, ਜਿਸ ਨੂੰ ਬਾਅਦ ਵਿੱਚ ਤੁਰੰਤ ਹੀ ਪੀਜੀ ਮਾਲਕ ਨੇ ਨਾਲ ਲੱਗਦੇ ਥਾਣਾ ਸਤਨਾਮਪੁਰਾ ਪੁਲਿਸ ਨੂੰ ਫੋਨ ਕੀਤਾ, ਜੋ ਮੌਕੇ ਤੇ ਐਸਐਚਓ ਹਰਦੀਪ ਸਿੰਘ ਮਾਨ ਆਪਣੀ ਪੁਲਿਸ ਪਾਰਟੀ ਸਮੇਤ ਮੌਕੇ ਤੇ ਪੁੱਜ ਗਏ ਅਤੇ ਲਾਸ਼ ਨੂੰ ਲਵਲੀ ਯੂਨੀਵਰਸਿਟੀ ਦੇ ਪਰਸਨਲ ਐਂਬੂਲੈਂਸ 'ਚ ਸਿਵਲ ਹਸਪਤਾਲ ਪੋਸਟਮਾਰਟਮ ਲਈ ਰਖਵਾ ਦਿੱਤਾ ਗਿਆ। ਪੀਜੀ ਮਾਲਕ ਨੇ ਸਾਕਸ਼ਾਤ ਚੋਪੜਾ ਨੇ ਦੱਸਿਆ ਕਿ ਇਹ ਸਪੋਰਟਸ ਦਾ ਸਟੂਡੈਂਟ ਹੈ ਤੇ ਇਸ ਦੀ ਪਹਿਲਾਂ ਵੀ ਹਾਲਤ ਖਰਾਬ ਹੋ ਚੁੱਕੀ ਸੀ, ਜਿਸ ਦੀ ਦਵਾਈ ਵੀ ਚੱਲ ਰਹੀ ਹੈ ਅਤੇ ਇਹ 4 ਸਾਲਾਂ ਤੋਂ ਇਸ ਪੀਜੀ ਵਿੱਚ ਰਹਿ ਰਿਹਾ ਸੀ। ਉਸਨੇ ਕਿਹਾ ਕਿ ਨਾਲ ਰਹਿ ਰਹੇ ਵਿਦਿਆਰਥੀ ਨੇ ਦੱਸਿਆ ਕਿ ਉਸ ਦੀ ਮਾਤਾ ਦਾ ਫੋਨ ਆ ਰਿਹਾ ਹੈ ਤੇ ਉਹ ਫੋਨ ਨਹੀਂ ਉਠਾ ਰਿਹਾ। ਜਦੋਂ ਉਹਨਾਂ ਨੇ ਕਮਰੇ ਵਿੱਚ ਜਾ ਕੇ ਦੇਖਿਆ ਤਾਂ ਉਹ ਹੱਕੇ ਬੱਕੇ ਰਹਿ ਗਏ। ਇਸ ਸੰਬੰਧੀ ਗੱਲਬਾਤ ਕਰਦੇ ਸਿਵਲ ਹਸਪਤਾਲ ਦੇ ਡਾਕਟਰ ਨੇ ਕਿਹਾ ਕਿ ਚਹੇੜੂ ਤੋਂ ਇੱਕ ਲਾਸ਼ ਨੌਜਵਾਨ ਦੀ ਮਿਲੀ ਹੈ, ਜਿਸ ਦੀ ਉਮਰ ਕਰੀਬ 20 ਤੋਂ 25 ਸਾਲ ਹੈ, ਜੋ ਮੁਰਦਾ ਘਰ ਵਿੱਚ ਰੱਖ ਦਿੱਤਾ ਗਿਆ। ਬਾਕੀ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਮੌਤ ਕਿਵੇਂ ਹੋਈ ਹੈ।
ਨਾ ਜੀ ਆਪਣਾ?
ਮੇਰਾ ਨਾਮ ਸਾਕਸ਼ਾ ਚੋਪੜਾ ਜੀ, Law Gate ਤੋਂ ਆ, ਮੇਰਾ ਪੀਜੀ ਆ ਫਰੈਂਡਸ ਕੈਫੇ।
ਓਕੇ, ਕੀ ਮਾਮਲਾ ਕੀ ਸਰ, ਜਿਹੜੇ ਇੱਥੇ ਇੱਕ ਲਾਸ਼ ਮਿਲੀ ਕਹਿੰਦੇ ਅੰਦਰੋਂ?
ਆਹ ਮੁੰਡਾ ਮੇਰੇ ਕੋ ਆਇਆ ਜੀ, ਇਹ ਉਹਦਾ ਦੋਸਤ ਆ ਜੋ ਮੁੰਡਾ ਮੇਰੇ ਕੋ ਪੀਜੀ ਚ ਰਹਿੰਦਾ ਪਿਆ। ਇਹਨੇ ਬੋਲਿਆ ਜੀ ਉਹਦੀ ਮੰਮੀ ਦਾ ਫੋਨ ਆਂਦਾ ਪਿਆ ਕਿ ਫੋਨ ਨਹੀਂ ਚੱਕਦਾ ਪਿਆ, ਤੇ ਮੈਂ ਦੂਜੀ ਚਾਬੀ ਨਾਲ ਜਾ ਕੇ ਖੋਲਿਆ ਜੀ ਤੇ ਆਪਾਂ ਨੂੰ ਉਹ ਬਸ ਤੇ ਆਪਾਂ ਮੌਕੇ ਤੇ ਐਂਬੂਲੈਂਸ ਤੇ ਪੁਲਿਸ ਬੁਲਾਤੀ।
ਇਹ ਕਿਹੜੇ ਕਾਲਜ ਪੜ੍ਹਦਾ ਸੀਗਾ ਜੀ ਇਹ?
ਆਹ ਲਵਲੀ ਯੂਨੀਵਰਸਿਟੀ ਦਾ ਕਾਲਜ ਆ, ਮੇਰੇ ਤੋਂ 4 ਸਾਲ ਤੋਂ ਮੇਰੇ ਨਾਲ ਹੈ ਜੀ ਤੇ ਸਪੋਰਟਸ ਦਾ ਪਲੇਅਰ ਆ, ਕ੍ਰਿਕਟ ਖੇਡਦਾ ਜਿੱਥੇ ਮੈਨੂੰ ਜਾਣਕਾਰੀ ਆ।
ਕਾਹਦੀ ਪੜ੍ਹਾਈ ਕਰਦਾ ਜੀ ਭਾਈ ਇਹ?
ਆ ਸਪੋਰਟਸ ਦੀ ਕਰਦਾ ਜੀ।
ਓਕੇ।
ਤੇ ਕਿੰਨੇ ਟਾਈਮ ਤੋਂ ਤੁਹਾਡੇ ਕੋਲ ਰਹਿ ਰਿਹਾ ਸੀਗਾ ਇਹ?
ਆ ਮੇਰੇ ਕੋਲ ਤਕਰੀਬਨ 4 ਸਾਲ ਤੋਂ ਮੇਰੇ ਨਾਲ ਆ ਜੀ।
ਇਹ ਕੋਈ ਏਦਾਂ ਦੇ ਪਹਿਲਾਂ ਵੀ ਕੋਈ ਮਤਲਬ ਮੈਡੀਕਲ ਫਿਟ ਸੀਗਾ ਭਾਜੀ ਇਹ?
ਜੋ ਮੈਨੂੰ ਸੁਣਨ ਚ ਆਇਆ ਜੀ ਕਿ ਇਹਨੂੰ ਕੋਈ ਮੈਡੀਕਲ ਪ੍ਰੋਬਲਮ ਹੈਗੀ ਸੀ, ਇਹਨੂੰ ਆਂਦੇ ਸੀ ਫੇਰ ਟੂਟ ਆਂਦੇ ਜੀ। ਬਾਕੀ ਆਪਾਂ ਨੂੰ ਕੋਈ ਨੌਲੇਜ ਨਹੀਂ ਸੀ, ਨਹੀਂ ਤਾਂ।
ਤੁਹਾਨੂੰ ਹੁਣ ਕਿੱਦਾਂ ਪਤਾ ਲੱਗਾ ਜਦੋਂ ਤੁਸੀਂ ਗਏ ਉੱਪਰ?
ਆ ਮੁੰਡਾ ਮੇਰੇ ਕੋਲ ਆਇਆ ਜੀ, ਕਹਿੰਦਾ ਕਿ ਦੂਜੀ ਚਾਬੀ ਨਾਲ ਖੋਲ ਕੇ ਦੇਖੋ ਕਿ ਉਹ ਫੋਨ ਨਹੀਂ ਚੱਕਦਾ ਪਿਆ, ਉਹਦੀ ਮੰਮੀ ਦਾ ਫੋਨ ਆਂਦਾ ਪਿਆ। ਤੇ ਆਪਾਂ ਦੂਜੀ ਚਾਬੀ ਨਾਲ ਖੋਲਿਆ ਜੀ ਤੇ ਆਪਾਂ ਨੂੰ ਉਹਦੀ
ਕੋਈ ਸੁਸਾਈਡ ਨੋਟ ਤਾਂ ਨਹੀਂ ਮਿਲਿਆ ਕੋਈ ਅੰਦਰ?
ਨਹੀਂ ਜੀ, ਕੁਝ ਨਹੀਂ ਬਣਿਆ ਜੀ। ਪੁਲਿਸ ਨੇ ਆਪਣੀ ਕਾਰਵਾਈ ਕਰ ਲਈ ਹੈ ਤੇ ਫੋਟੋਆਂ ਫੋਟੋਆਂ ਸਾਰੀਆਂ ਕਰਕੇ ਉਹਨੂੰ ਲੈ ਗਿਆ ਜੀ।
ਤੁਸੀਂ ਬੋਡੀ ਦੇਖੀ ਭਾਜੀ ਮੌਕੇ ਤੇ?
ਹਾਂਜੀ, ਹਾਂਜੀ, ਹਾਂਜੀ।
ਬੋਡੀ ਦੇ ਕੀ ਹਾਲਾਤ ਆ?
ਬੋਡੀ ਦੇ ਹਾਲਾਤ ਜੀ, ਉਹ ਪੂਰਾ ਨੀਲਾ ਪਿਆ ਜੀ ਪੂਰਾ, ਮਤਲਬ ਜੋ ਮੁਲਾਜ਼ਮ ਕਹਿੰਦੇ ਵੀ ਤਕਰੀਬਨ 14 ਤੋਂ 15 ਘੰਟੇ ਹੋ ਗਏ ਆ ਜੋ।
ਓਕੇ, ਡੈਥ ਹੋਈ ਨੂੰ?
ਹਾਂਜੀ।
ठीक। नाम आपका?
मेरा नाम सुनंदन है।
कहाँ के रहने वाले हो?
मैं हूँ जम्मू का रहने वाला।
क्या मामला क्या था जो डेड बॉडी मिली अंदर से?
मेरे को उसके मम्मा का कॉल आया, वो मेरे मैम मेरे को उन्होंने पढ़ाया हुआ है, तो उन्होंने कॉल करा कि समीर का पता करना जाके, समीर फ़ोन नहीं उठा रहा। तो जब मैं समीर आया तो मेरे को भैया मिले, अंशु आशु भैया, तो उन्होंने बोला कि देखते हैं, उन्होंने दूसरी स्पेयर की लेके जो खोला तो।
कितने टाइम से फोन लगा रहे थे आप?
मेरे को आइडिया नहीं, जब मम्मा ने मुझे कॉल किया तो मैंने भी उसे कॉल करा, स्विच ऑफ आया।
कौन सा कोर्स कर रहा था जी?
ये कर रहा था Bachelor of Physical Education and Sports।
आपके साथ ही कर रहा था जी?
हाँ, मेरा जूनियर था ये।
तो साथ ही है आपका रूम इसका?
नहीं, मेरा रूम ग्रीन वैली में पड़ता है।
उम्र कितनी है इसकी?
ये नियर अबाउट होगा 20 का, 20, 21 का।
ਠੀਕ। ਹਾਂਜੀ ਡਾਕਟਰ ਸਾਹਿਬ, ਕੀ ਮਾਮਲਾ ਜੀ? ਇੱਕ ਡੈੱਡ ਬੋਡੀ ਆਈ ਹੈ ਜੀ।
ਹਾਂਜੀ, ਇੱਕ ਯੰਗ ਮੁੰਡੇ ਦੀ ਬੋਡੀ ਚਹੇੜੂ ਏਰੀਆ 'ਚੋਂ ਆਈ ਹੈ, ਜੋ ਕਿਸੇ ਲਾਗਲੇ ਵਿੱਦਿਅਕ ਅਦਾਰੇ ਦਾ ਸਟੂਡੈਂਟ ਸੀ ਜਾਂ ਕੰਮ ਕਰਦਾ ਸੀ, ਇਹ ਕਲੀਅਰ ਨਹੀਂ ਹੋਇਆ, ਬਟ ਉਹਨਾਂ ਦੀ ਉਹਦੀ ਡੈੱਡ ਬੋਡੀ ਮੋਰਚਰੀ 'ਚ ਰੱਖ ਕੇ ਪੁਲਿਸ ਇਤਲਾ ਕਰ ਦਿੱਤੀ ਹੈ।
ਸਰ, ਕਿੰਨੇ ਕੁ ਸਾਲ ਦੀ ਉਮਰ ਲੱਗਦੀ ਹੈ ਜੀ?
ਉਮਰ ਉਹ ਯੰਗ ਮੁੰਡਾ ਹੈਗਾ ਜੀ, 20 ਤੋਂ 25 ਸਾਲ ਦਾ।
ਅੱਛਾ ਜੀ। ਸਰ, ਪਤਾ ਲੱਗਿਆ ਮੌਤ ਕਿੱਦਾਂ ਹੋਈ ਹੈ ਵੈਸੇ ਇਹਦੀ?
ਨਹੀਂ, ਹਾਲੇ ਨਹੀਂ, ਇਹ ਪੋਸਟਮਾਰਟਮ ਤੋਂ ਬਾਅਦ ਪਤਾ ਲੱਗੇਗਾ।
ਠੀਕ ਹੈ ਸਰ।